Sarbjit sangrurvi ਦੀ ਕਵਿਤਾ। ਨਾਮ ਤੇਰਾ ਨਾਲੇ ਤੇਰੇ ਸ਼ਹਿਰ ਦਾ, ਨਾਮ ਤੇਰਾ ਨਾਲੇ ਤੇਰੇ ਸ਼ਹਿਰ ਦਾ, ਸਰਬਜੀਤ ਸੰਗਰੂਰਵੀ ਮਸ਼ਹੂਰ ਕਰਤਾ। ਸਰਬਜੀਤ ਸੰਗਰੂਰਵੀ ਮਸ਼ਹੂਰ ਕਰਤਾ। ਕੱਟੇ ਦਿਨ ਰਾਤ ਨਾਮ ਲੈ ਕੇ ਤੇਰਾ, ਕੱਟੇ ਦਿਨ ਰਾਤ ਲੈ ਕੇ ਨਾਮ ਤੇਰਾ, ਕੱਟੇ ਦਿਨ ਰਾਤ ਲੈ ਕੇ ਨਾਮ ਤੇਰਾ। ਤੇਰੇ ਦੁੱਖਾਂ ਨੈਣ ਜੋਤੀਏ, ਤੇਰੇ ਦੁੱਖਾਂ ਨੈਣ ਜੋਤੀਏ, ਬੇਸ਼ੱਕ ਚੂਰ ਕਰਤਾ, ਬੇਸ਼ੱਕ ਚੂਰ ਕਰਤਾ। ਨਾਮ ਤੇਰਾ ਨਾਲ ਤੇਰੇ ਸ਼ਹਿਰ ਦਾ, ਸਰਬਜੀਤ ਸੰਗਰੂਰਵੀ ਮਸ਼ਹੂਰ।